ਤਰਨਤਾਰਨ ਜ਼ਿਮਨੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਇੱਕ ਵਾਰ ਫਿਰ ਤੋਂ ਸਿਆਸੀ ਪ੍ਰੀਖਿਆ ਹੋਣ ਜਾ ਰਹੀ ਹੈ, ਕਿਉਂਕਿ ਇਸ ਸੀਟ ਨੂੰ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਰਿਹਾ ਹੈ। ਲੇਕਿਨ ਮੁਕਾਬਲਾ ਇਸ ਵਾਰ ਖਾਸ ਇਸ ਲਈ ਵੀ ਹੈ ਕਿਉਂਕਿ ਇਸ ਸੀਟ ਦੇ ਉੱਪਰ MP amritpal singh ਲੋਕ ਸਭਾ ਚੋਣਾਂ 2024 ਦੇ ਵਿੱਚ ਚੰਗੀ ਲੀਡ ਲੈ ਕੇ ਗਏ ਸਨ ਤੇ ਆਮ ਆਦਮੀ ਪਾਰਟੀ ਉਸ ਵੇਲੇ ਤੀਜੇ ਨੰਬਰ ਤੇ ਰਹੀ ਸੀ। ਲੇਕਿਨ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਮੌਤ ਤੋਂ ਬਾਅਦ ਇਸ ਸੀਟ ਦੇ ਉੱਪਰ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਚਾਰ ਵੱਡੀਆਂ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ। ਆਮ ਆਦਮੀ ਪਾਰਟੀ ਵੱਲੋਂ ਹਰਮੀਤ ਸਿੰਘ ਸੰਧੂ, ਕਾਂਗਰਸ ਵੱਲੋਂ ਕਰਨਵੀਰ ਸਿੰਘ ਬੁਰਜ, ਅਕਾਲੀ ਦਲ ਵੱਲੋਂ ਸੁਖਵਿੰਦਰ ਕੌਰ ਰੰਧਾਵਾ, ਜਦਕਿ ਭਾਜਪਾ ਵੱਲੋਂ ਹਰਜੀਤ ਸਿੰਘ ਸੰਧੂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ।
ਤਰਨਤਾਰਨ ਇਲੈਕਸ਼ਨ ਦਾ ਵੀ ਐਲਾਨ ਹੋ ਚੁੱਕਾ ਜੀ।
ਹਾਂਜੀ ਹਾਂਜੀ, ਉਹਦੇ ਵਿੱਚ ਵੀ ਪਾਰਟੀ ਵੱਲੋਂ ਜਿਹੜੇ ਸਾਡੇ ਕੈਂਡੀਡੇਟ ਨੇ ਸੰਧੂ ਸਾਹਿਬ, ਤੇ ਉਹਨਾਂ ਦੀ ਵੀ ਨੋਮੀਨੇਸ਼ਨ ਜਿਹੜੀ ਹੈ ਆਉਣ ਵਾਲੇ ਦਿਨਾਂ 'ਚ ਹੋਊਗੀ ਤੇ ਅਸੀਂ ਆਪਣੀ ਪਾਰਟੀ ਵੱਲੋਂ ਪ੍ਰਚਾਰ ਕਰਾਂਗੇ। ਪਾਰਟੀ ਨੇ ਹੁਣ ਤੱਕ 3.5, 3.75 ਸਾਲਾਂ ਦੇ ਵਿੱਚ ਜੋ ਜੋ ਲੋਕ ਭਲਾਈ ਸਕੀਮਾਂ, ਜੋ ਜੋ ਪੰਜਾਬ ਲਈ ਜਿਹੜੇ ਫੈਸਲੇ ਲਏ ਨੇ, ਅਸੀਂ ਉਹ ਸਾਰੇ ਪ੍ਰਚਾਰ ਕਰਾਂਗੇ ਤੇ ਡੈਮੋਕ੍ਰੇਸੀ ਹੈ ਤੇ ਬਾਕੀ ਫੈਸਲਾ ਤਾਂ ਲੋਕ ਕਰਦੇ।
ਤਰਨਤਾਰਨ ਸੀਟ ਦੇ ਰੁਝਾਨਾਂ ਦੀ ਗੱਲ ਕੀਤੀ ਜਾਵੇ ਤਾਂ 1997 ਤੋਂ ਲੈ ਕੇ 2022 ਤੱਕ ਇਸ ਸੀਟ ਤੇ 6 ਵਾਰ ਵਿਧਾਨ ਸਭਾ ਚੋਣਾਂ ਹੋ ਚੁੱਕੀਆਂ ਨੇ ਤੇ ਪਹਿਲੀ ਵਾਰ ਜਿਮਨੀ ਚੋਣ ਹੋਣ ਜਾ ਰਹੀ ਹੈ। ਇਸ ਸੀਟ ਤੇ ਮਾਹੌਲ ਇਸ ਲਈ ਵੀ ਭਖਿਆ ਹੋਇਆ ਕਿਉਂਕਿ ਪਿਛਲੀਆਂ ਦੋ ਲੋਕ ਸਭਾ ਚੋਣਾਂ ਦੇ ਵਿੱਚ ਤੇ ਦੋ ਵਿਧਾਨ ਸਭਾ ਚੋਣਾਂ ਦੇ ਵਿੱਚ ਲਗਾਤਾਰ ਵੋਟਰ ਆਪਣਾ ਰੁਝਾਨ ਬਦਲਦਾ ਦਿਖਾਈ ਦੇ ਰਿਹਾ ਹੈ। ਦੱਸ ਦਈਏ ਕਿ 1997 ਦੇ ਵਿੱਚ ਇਸ ਸੀਟ ਤੇ ਅਕਾਲੀ ਦਲ ਵੱਲੋਂ ਜਿੱਤ ਹਾਸਲ ਕੀਤੀ ਗਈ ਸੀ, ਲੇਕਿਨ 2002 ਦੇ ਵਿੱਚ ਆਜ਼ਾਦ ਉਮੀਦਵਾਰ ਵਜੋਂ ਹਰਮੀਤ ਸਿੰਘ ਸੰਧੂ ਨੇ ਜਿੱਤ ਹਾਸਲ ਕੀਤੀ ਤੇ ਬਾਅਦ ਵਿੱਚ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ। ਤਾਂ ਉੱਥੇ ਹੀ 2017 ਤੱਕ ਅਕਾਲੀ ਦਲ ਦਾ ਇਸ ਸੀਟ ਤੇ ਕਬਜ਼ਾ ਰਿਹਾ ਤੇ ਅਕਾਲੀ ਦਲ ਇਸ ਸੀਟ ਦੇ ਉੱਪਰ 48% ਤੱਕ ਵੋਟਾਂ ਹਾਸਿਲ ਕਰਦਾ ਰਿਹਾ। ਤਾਂ ਉੱਥੇ ਹੀ 2017 ਦੇ ਵਿੱਚ ਅਕਾਲੀ ਦਲ ਦਾ ਗ੍ਰਾਫ ਡਾਊਨ ਹੁੰਦਿਆਂ ਹੀ ਤਰਨਤਾਰਨ ਸੀਟ ਵੀ ਅਕਾਲੀ ਦਲ ਦੇ ਹੱਥੋਂ ਖੁੱਸ ਗਈ। ਅਕਾਲੀ ਦਲ ਦਾ ਵੋਟ ਪਰਸੈਂਟੇਜ 34% ਤੱਕ ਪਹੁੰਚ ਗਿਆ, ਜਦਕਿ ਕਾਂਗਰਸ ਤਕਰੀਬਨ 37% ਵੋਟਾਂ ਹਾਸਲ ਕਰ ਰਹੀ ਸੀ ਤੇ ਕਾਂਗਰਸ ਦਾ 45% ਤੱਕ ਵੋਟ ਗ੍ਰਾਫ ਪਹੁੰਚ ਗਿਆ। ਜਦਕਿ 2022 ਦੀਆਂ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਵੱਲੋਂ 40% ਵੋਟਾਂ ਹਾਸਲ ਕਰਕੇ ਡਾਕਟਰ ਕਸ਼ਮੀਰ ਸਿੰਘ ਸੋਹਲ ਨੂੰ ਉੱਥੋਂ ਦੀ ਵਿਧਾਇਕ ਬਣਾਇਆ, ਲੇਕਿਨ ਹੁਣ ਉਹਨਾਂ ਦੀ ਮੌਤ ਤੋਂ ਬਾਅਦ ਜਿਮਨੀ ਚੋਣ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਸਾਰੀ ਸਿਆਸੀ ਪਾਰਟੀਆਂ ਦਮਖਮ ਲਗਾ ਰਹੀਆਂ ਨੇ। ਇਹ ਵੀ ਦੱਸ ਦਈਏ ਕਿ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਜਿੱਤ ਹਾਸਲ ਕਰਨ ਵਾਲੇ ਉਮੀਦਵਾਰ ਨੂੰ 40% ਤੋਂ ਵੱਧ ਵੋਟਾਂ ਲੈਣੀਆਂ ਪੈਣਗੀਆਂ।
ਮੁੱਖ ਮੰਤਰੀ ਪੰਜਾਬ ਦਾ ਤਾਂ ਹੈ ਨਹੀਂ, ਸਰਕਾਰ ਤਾਂ ਬਾਹਰੋਂ ਚੱਲੀ ਜਾਂਦੀ ਹੈ। ਅਸਲੀ ਮੁੱਖ ਮੰਤਰੀ ਤਾਂ ਕੇਜਰੀਵਾਲ ਹੈ, ਇਹਨੂੰ ਤਾਂ ਪੁੱਛਦਾ ਹੀ ਨਹੀਂ।
ਦੱਸ ਦਈਏ ਕਿ 3 ਦਸ਼ਕਾਂ ਤੱਕ ਤਰਨਤਾਰਨ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਰਿਹਾ, ਲੇਕਿਨ 2017 ਦੇ ਵਿੱਚ ਵੋਟਰਾਂ ਨੇ ਆਪਣਾ ਰੁਝਾਨ ਬਦਲਿਆ ਤੇ 2017 ਦੇ ਵਿੱਚ ਅਕਾਲੀ ਦਲ ਦਾ ਕਿਲਾ ਤੋੜ ਕੇ ਕਾਂਗਰਸ ਨੇ ਇੱਥੋਂ ਦੀ ਜਿੱਤ ਹਾਸਲ ਕੀਤੀ, ਜਦਕਿ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਕਾਂਗਰਸ ਤਰਨਤਾਰਨ ਸੀਟ ਤੋਂ ਅੱਗੇ ਰਹੀ, ਜਦਕਿ 2022 ਦੇ ਵਿੱਚ ਆਮ ਆਦਮੀ ਪਾਰਟੀ ਨੇ ਤਰਨਤਾਰਨ ਸੀਟ ਤੋਂ ਜਿੱਤ ਹਾਸਲ ਕੀਤੀ, ਤਾਂ ਉੱਥੇ ਹੀ 2024 ਦੇ ਵਿੱਚ ਵੋਟਰਾਂ ਨੇ ਇੱਕ ਵਾਰ ਫੇਰ ਆਪਣਾ ਰੁਝਾਨ ਬਦਲਿਆ। ਦੱਸ ਦਈਏ ਕਿ ਅੰਮ੍ਰਿਤਪਾਲ ਤੇ gyani harpreet singh ਦੀ ਪਾਰਟੀ ਇਸ ਵਾਰ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਵੋਟਰਾਂ ਉੱਪਰ ਵੱਡਾ ਅਸਰ ਦਿਖਾ ਸਕਦੀ ਹੈ। Bureau report, Jagbani TV, Chandigarh.